ਹਾਂਜੀ, ਆਲ ਓਵਰ ਦਾ ਪੰਜ ਮੀਟਰ ਕਾਟਨ ਦਾ ਸੂਟ ਰਹੇਗਾ। ਮਿਰਰ ਵਰਕ ਹੋਇਆ ਫੈਂਸੀ ਸਟਾਈਲ 'ਚ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਸ਼ਿਫੋਨ ਦਾ ਰਹੇਗਾ। ਟੂ ਸਾਈਡ ਪੱਟੀ ਮਿਲੇਗੀ। ਛੇ ਸੌ ਪੰਜਾਹ ਦੇ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ, ਜੋ ਵੀ ਇਸ ਸੂਟਾਂ ਦੇ ਵਿੱਚੋਂ ਕਲਰ ਪਸੰਦ ਆਉਂਦਾ। ਨੈਕਸਟ, ਇਹ ਵਾਲੇ ਜੋ ਸੂਟ ਰਹਿਣਗੇ, ਆਪਣੇ ਕੋਲ ਰਹਿਣਗੇ ਜਾਰਜਟ ਦੇ। ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਦੁਪੱਟਾ, ਸੌਰੀ, ਢਾਈ ਮੀਟਰ ਬਾਟਮ ਔਰ ਸਵਾ ਦੋ ਮੀਟਰ ਦੁਪੱਟਾ ਰਹੇਗਾ। ਐਮਬ੍ਰੋਇਡਰੀ ਹੋਈ ਹੈ ਦੁਪੱਟੇ ਤੇ ਔਰ ਸ਼ਰਟ ਤੇ। ਪਲੇਨ ਇਸ ਦੇ ਨਾਲ ਬਾਟਮ ਰਹੇਗੀ। ਬੈਸਟ ਕੁਆਲਿਟੀ ਦਾ ਫੈਬਰਿਕ ਆ। ਪ੍ਰਾਈਸ ਰਹੇਗਾ ਛੇ ਸੌ ਪੰਜਾਹ। ਫ੍ਰੀ ਸ਼ਿਪਿੰਗ 'ਚ ਸੂਟ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ, ਇਹ ਸੂਟ ਆਪਣੇ ਕੋਲ ਰਹੇਗਾ ਜੀ ਸਿਲਕ ਤੇ। ਪੰਜ ਮੀਟਰ ਦਾ ਸੂਟ ਰਹੇਗਾ। ਐਮਬ੍ਰੋਇਡਰੀ ਹੋਈ ਆ। ਸਿਲਕ ਦਾ ਹੀ ਇਸ ਦੇ ਨਾਲ ਦੁਪੱਟਾ ਮਿਲੇਗਾ ਵਰਕ ਵਾਲਾ। ਅੱਠ ਸੌ ਨੜਿੰਨਵੇਂ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਮਸਲੀਨ ਸ਼ਰਟ ਢਾਈ ਮੀਟਰ, ਨਾਲ ਬਾਟਮ ਵੀ ਢਾਈ ਮੀਟਰ ਮਿਲੇਗੀ। ਔਰਗੈਂਜ਼ਾ ਦਾ ਦੁਪੱਟਾ ਵਰਕ ਵਾਲਾ ਅੱਠ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਨੈਕਸਟ, ਇਹ ਵਾਲੇ ਜੋ ਸੂਟ ਰਹਿਣਗੇ, ਟੈਬੀ ਸਿਲਕ ਸ਼ਰਟ ਰਹੇਗੀ। ਹੈਵੀ ਐਮਬ੍ਰੋਇਡਰੀ ਹੋਈ ਆ ਘੇਰੇ ਤੇ ਔਰ ਇਸ ਦੇ ਨਾਲ ਮੋਡਾਲ ਦੀ ਬਾਟਮ ਰਹੇਗੀ ਢਾਈ ਮੀਟਰ। ਸਤਾਰਾਂ ਸੌ ਨੜਿੰਨਵੇਂ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ। ਨੈਕ ਤੇ ਔਰ ਇਸ ਤੇ ਸ਼ਰਟ ਤੇ ਵਰਕ ਰਹੇਗਾ। ਬਾਟਮ ਢਾਈ ਮੀਟਰ, ਦੁਪੱਟਾ ਗੋਟਾ ਪੱਤੀ ਵਾਲਾ। ਅਠਾਰਾਂ ਸੌ ਪੰਜਾਹ ਵਿੱਚ ਇਹ ਵੀ ਤੁਸੀਂ ਸੂਟ ਬਾਈ ਕਰ ਸਕਦੇ ਹੋ। ਨੈਕਸਟ, ਇਹ ਵਾਲੇ ਸੂਟ ਆਪਣੇ ਕੋਲ ਰਹਿਣਗੇ ਜੀ ਟੈਬੀ ਦੇ। ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਨੈਕ ਤੇ ਵਰਕ ਹੋਇਆਗਾ। ਪ੍ਰਿੰਟਡ ਦੁਪੱਟਾ ਰਹੇਗਾ ਟੈਬੀ ਦਾ ਹੀ। ਅੱਠ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਸੂਟ ਬਾਈ ਕਰ। ਨੈਕਸਟ ਆਪਣੇ ਕੋਲ ਇਹ ਨਵਾਂ ਕਨਸੈਪਟ ਆਇਆ ਹੋਇਆ ਜਾਰਜਟ ਦਾ। ਟਾਈ ਡਾਈ ਸ਼ਰਟ ਰਹੇਗਾ। ਸੀਕੁਐਂਸ ਥ੍ਰੈਡ ਵਰਕ ਹੋਇਆਗਾ। ਢਾਈ metre bottom matching pure georgette ਦੀ ਢਾਈ ਮੀਟਰ ਰਹੇਗੀ। ਡਿਜੀਟਲ ਪ੍ਰਿੰਟ ਟਾਈ ਡਾਈ ਦੁਪੱਟਾ ਜਾਰਜਟ ਦਾ ਹੀ ਰਹੇਗਾ। ਇੱਕ ਸੂਟ ਦਾ ਪ੍ਰਾਈਸ ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਆਪਣੇ ਕੋਲ ਪਸ਼ਮੀਨਾ ਦੇ ਨੇ। ਢਾਈ ਮੀਟਰ ਸ਼ਰਟ ਰਹੇਗੀ, ਢਾਈ metre bottom, self shadow printed bottom ਰਹੇਗੀ। ਇੱਕ ਸੂਟ ਮਿਲੇਗਾ ਤੁਹਾਨੂੰ ਪੰਜ ਸੌ ਪੰਜਾਹ ਦੇ ਵਿੱਚ। ਵਿੰਟਰ ਦੀ ਕਲੈਕਸ਼ਨ ਹੈ। ਜੋ ਵੀ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਮੇਰਾ WhatsApp number screen ਤੇ ਮੈਂਸ਼ਨ ਆ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਪੇਜ ਤੇ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ।
ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਔਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਨੈਕਸਟ ਆਪਣੇ ਕੋਲੇ ਸੂਟ ਰਹੇਗਾ ਜੀ ਥ੍ਰੈਡ ਵਰਕ ਵਾਲਾ, ਬਾਟਮ ਢਾਈ ਮੀਟਰ, ਸਵਾ ਦੋ ਮੀਟਰ ਦੁਪੱਟਾ, ਫੋਰ ਸਾਈਡ ਲੈਸ ਲੱਗੀ ਮਿਲੇਗੀ। ਅਠਾਰਾਂ ਸੌ ਨੜਿੰਨਵੇਂ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇੱਕ ਤੁਹਾਨੂੰ ਸੂਟ ਦੀ ਓਪਨ ਪਿਕ ਵੀ ਐਡ ਕੀਤੀ ਹੋਈ ਹੈ। ਇਹ ਵਾਲੇ ਸੂਟ ਰਹਿਣਗੇ ਢਾਈ ਮੀਟਰ ਔਰਗੈਂਜ਼ਾ ਦਾ, ਫੈਂਸੀ ਥ੍ਰੈਡ ਵਰਕ ਹੋਇਆ, ਬਾਟਮ ਢਾਈ ਮੀਟਰ ਸਿਲਕ ਦੀ ਰਹੂਗੀ, ਬਾਟਮ ਤੇ ਵੀ ਵਰਕ ਰਹੇਗਾ। ਫੁੱਲ ਪਿਓਰ ਦੁਪੱਟਾ ਸਵਾ ਦੋ ਮੀਟਰ, ਬਾਈ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਰਹੇਗਾ ਪੰਜ ਮੀਟਰ ਸਿਮਰ ਸਿਲਕ ਦਾ, ਬਾਜ਼ੂ ਤੇ ਵਰਕ ਰਹੇਗਾ ਔਰ ਦੁਪੱਟਾ ਸਵਾ ਦੋ ਮੀਟਰ ਸਿਮਰ ਦਾ ਰਹੇਗਾ ਸ਼ਿਮਰ ਦਾ ਰਹੇਗਾ ਔਰ ਫੋਰ ਸਾਈਡ ਲੈਸ ਵਰਕ ਮਿਲੇਗੀ। ਨੌਂ ਸੌ ਅਠਾਨਵੇਂ ਵਿੱਚ ਬਾਈ ਕਰ ਸਕਦੇ ਹੋ। ਹਾਂਜੀ, ਇਹ ਵਾਲਾ ਨੈਚੁਰਲ ਕਰੇਪ ਦਾ ਪੰਜ ਮੀਟਰ ਸੂਟ ਰਹੇਗਾ, ਬਾਟਮ ਤੇ ਵੀ ਵਰਕ ਰਹੇਗਾ, ਸਵਾ ਦੋ ਮੀਟਰ ਔਰਗੈਂਜ਼ਾ ਦਾ ਦੁਪੱਟਾ, ਫੋਰ ਸਾਈਡ ਤੁਹਾਨੂੰ ਲੈਸ ਵਰਕ ਮਿਲੇਗਾ। ਨੌਂ ਸੌ ਸੱਤਰ ਦੇ ਵਿੱਚ ਤੁਸੀਂ ਘਰ ਬੈਠੇ ਇਹ ਸੂਟ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਪੰਜ ਮੀਟਰ ਜਾਰਜਟ ਦਾ ਰਹੇਗਾ, ਬਾਜ਼ੂ ਤੇ ਵੀ ਵਰਕ ਮਿਲੇਗਾ ਤੁਹਾਨੂੰ, ਬਾਟਮ ਤੇ ਵੀ ਵਰਕ ਮਿਲੇਗਾ। ਦੋ ਚਾਲੀ ਦੁਪੱਟਾ, ਜਾਰਜਟ ਦੀ ਕੱਟ ਰਹੇਗੀ, ਲੈਸ ਲੱਗੀ ਮਿਲੇਗੀ। ਛੇ ਸੌ ਨੜਿੰਨਵੇਂ ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਇਹ ਵੀ ਜਾਰਜਟ ਦਾ ਪੰਜ ਮੀਟਰ ਸੂਟ ਮਿਲੇਗਾ, ਬਾਜ਼ੂ ਤੇ ਵਰਕ ਰਹੇਗਾ, ਬਾਟਮ ਤੇ ਵਰਕ ਰਹੇਗਾ, ਫੈਂਸੀ ਥ੍ਰੈਡ ਵਰਕ ਹੋਏਗਾ, ਸਵਾ ਦੋ ਮੀਟਰ ਜਾਰਜਟ ਦਾ ਦੁਪੱਟਾ ਮਿਲੇਗਾ, ਲੈਸ ਲੱਗੀ ਮਿਲੇਗੀ। ਛੇ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਨੈਕਸਟ ਕਰੇਪ ਦਾ ਸੂਟ ਰਹੇਗਾ, ਬਹੁਤ ਸੋਹਣਾ ਵਰਕ ਹੋਇਆ, ਬ੍ਰਾਈਡਲ ਵਾਲੇ ਇਸ ਸੂਟ ਨੇ। ਚਿਨੌਨ ਦਾ ਫੁੱਲ ਹੈਵੀ ਦੁਪੱਟਾ ਮਿਲੇਗਾ, ਇਕਵੰਜਾ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਸ਼ਿਮਰ ਸੂਟ ਰਹੇਗਾ, ਹੈਂਡ ਬੈਗ ਤੁਹਾਨੂੰ ਨਾਲ ਮਿਲੇਗਾ, ਸਲੀਵਸ ਤੇ ਵਰਕ ਮਿਲੇਗਾ, ਬਾਟਮ ਤੇ ਵਰਕ ਮਿਲੇਗਾ, ਸ਼ਿਮਰ ਦਾ ਹੀ ਦੁਪੱਟਾ ਮਿਲੇਗਾ। ਇਹ ਵੀ ਸੂਟ ਤੁਸੀਂ ਬਾਈ ਕਰਨਾ ਤਾਂ ਮੇਰੇ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਇਸ ਸੇਲ ਤੇ ਸੂਟ ਨੇ, ਢਾਈ ਮੀਟਰ ਸ਼ਰਟ, ਦੁਪੱਟਾ ਢਾਈ ਮੀਟਰ, ਬਾਟਮ ਢਾਈ ਮੀਟਰ, ਜਾਰਜਟ ਦਾ ਸਟੱਫ ਰਹੇਗਾ, ਐਮਬ੍ਰੋਇਡਰੀ ਹੋਈ ਆ। ਸੱਤ ਸੌ ਪੰਜਾਹ ਦੇ ਵਿੱਚ ਦੋ ਸੂਟ ਬਾਈ ਕਰ ਸਕਦੇ ਹੋ। ਮੇਰੇ WhatsApp number ਤੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਜਾਰਜਟ ਦੇ ਡਿਜ਼ਾਈਨਰ, ਹੈਵੀ ਵਰਕ ਹੋਇਆ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ ਮਿਲੇਗਾ, ਸੰਤੂਨ ਦੀ ਨਾਲ ਬਾਟਮ ਮੈਚਿੰਗ ਮਿਲੇਗੀ। ਗਿਆਰਾਂ ਸੌ ਨੜਿੰਨਵੇਂ ਦੇ ਵਿੱਚ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਤੁਹਾਨੂੰ ਮੈਚਿੰਗ ਪਲੇਨ ਬਾਟਮ ਮਿਲੇਗੀ, ਇੱਕ ਅੱਸੀ ਬਾਟਮ ਦੀ ਕੱਟ ਮਿਲੇਗੀ ਵੱਡੇ ਪਣੇ ਦੀ ਔਰ ਵੱਡੇ ਪਣੇ ਹੀ ਦੀ ਸ਼ਰਟ ਮਿਲੇਗੀ। ਪੰਜ ਸੌ ਨੜਿੰਨਵੇਂ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਲੇਜ਼ਰ ਕਟਿੰਗ ਹਾਈਲਾਈਟ ਕੀਤੀ ਹੋਈ ਹੈ ਸ਼ਰਟ, ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।